ਅੱਜ ਸਾਡੇ ਹਲਕੇ ਦੇ ਵਾਸਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਬੜੇ ਲੰਬੇ ਸਮੇਂ ਦੀ ਸਾਡੇ ਇਲਾਕੇ ਦੇ ਲੋਕਾਂ ਦੀ ਡਿਮਾਂਡ ਸੀਗੀ ਕਿ ਜਿਹੜੀ ਦਸੂਹਾ ਤੋਂ ਵਾਇਆ ਸਗਲਾਂ ਪੰਨਵਾ ਠੱਕਰ ਜਿਹੜੀ ਸੜਕ ਜਾਂਦੀ ਹੈ, ਇਹ ਹਾਲਾਤ ਇਹਦੇ ਬਹੁਤ ਖਸਤਾ ਸੀਗੇ ਔਰ ਪਿਛਲੇ ਤਕਰੀਬਨ ਦਸ ਬਾਰਾਂ ਸਾਲ ਤੋਂ ਸਾਨੂੰ ਵੀ ਦੇਖਦਿਆਂ ਹੋ ਗਏ ਆ ਕਿ ਇਹ ਜਿਹੜੀ ਸੜਕ ਆ ਇਹ ਨਹੀਂ ਬਣੀ ਸੀਗੀ। ਔਰ ਅੱਜ ਅਸੀਂ ਸਾਰੇ ਇਲਾਕਾ ਵਾਸੀਆਂ ਨੇ ਰਲ ਮਿਲ ਕੇ ਇਸ ਸੜਕ ਦਾ ਜਿਹੜਾ ਨੀਂਹ ਪੱਥਰ ਰੱਖਿਆ ਹੈ ਔਰ ਦਸੂਹਾ ਤੋਂ ਠੱਕਰ ਤੱਕ ਇਹ ਜਿਹੜੀ ਸੜਕ ਆ ਬਹੁਤ ਜਲਦੀ ਜਿਹੜੀ ਕੰਪਲੀਟ ਕਰਕੇ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਇਹ ਸੜਕ ਆ ਲੋਕਾਂ ਦੇ ਹਵਾਲੇ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਹਲਕੇ ਦੇ ਵਾਸਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਬੜੇ ਲੰਬੇ ਸਮੇਂ ਦੀ ਸਾਡੇ ਇਲਾਕੇ ਦੇ ਲੋਕਾਂ ਦੀ ਡਿਮਾਂਡ ਸੀਗੀ ਕਿ ਜਿਹੜੀ ਦਸੂਹਾ ਤੋਂ ਵਾਇਆ ਸਗਲਾਂ ਪੰਨਵਾ ਠੱਕਰ ਜਿਹੜੀ ਸੜਕ ਜਾਂਦੀ ਹੈ, ਇਹ ਹਾਲਾਤ ਇਹਦੇ ਬਹੁਤ ਖਸਤਾ ਸੀਗੇ ਔਰ ਪਿਛਲੇ ਤਕਰੀਬਨ ਦਸ ਬਾਰਾਂ ਸਾਲ ਤੋਂ ਸਾਨੂੰ ਵੀ ਦੇਖਦਿਆਂ ਹੋ ਗਏ ਆ ਕਿ ਇਹ ਜਿਹੜੀ ਸੜਕ ਆ ਇਹ ਨਹੀਂ ਬਣੀ ਸੀਗੀ। ਔਰ ਅੱਜ ਅਸੀਂ ਸਾਰੇ ਇਲਾਕਾ ਵਾਸੀਆਂ ਨੇ ਰਲ ਮਿਲ ਕੇ ਇਸ ਸੜਕ ਦਾ ਜਿਹੜਾ ਨੀਂਹ ਪੱਥਰ ਰੱਖਿਆ ਹੈ ਔਰ ਦਸੂਹਾ ਤੋਂ ਠੱਕਰ ਤੱਕ ਇਹ ਜਿਹੜੀ ਸੜਕ ਆ ਬਹੁਤ ਜਲਦੀ ਜਿਹੜੀ ਕੰਪਲੀਟ ਕਰਕੇ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਇਹ ਸੜਕ ਆ ਲੋਕਾਂ ਦੇ ਹਵਾਲੇ ਕੀਤੀ ਜਾਊਗੀ, ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਵੀ ਦੁੱਖ ਤਕਲੀਫ ਆ ਨਾ ਆਉਣ ਦਿੱਤੀ ਜਾਵੇ, ਕਿਉਂਕਿ ਲੋਕਾਂ ਨੇ ਬਹੁਤ ਜ਼ਿਆਦਾ ਕਸ਼ਟ ਝੱਲਿਆ। ਇੱਥੋਂ ਜਿਹੜੇ ਵੀ ਲੋਕ ਲੰਘਦੇ ਸੀ, ਲੋਕੀ ਮਤਲਬ ਔਖਾ ਮਹਿਸੂਸ ਕਰਦੇ ਸੀਗੇ ਕਿਉਂਕਿ ਸੜਕ ਬੜੇ ਲੰਬੇ ਸਮੇਂ ਤੋਂ ਟੁੱਟੀ ਹੋਈ ਸੀਗੀ। ਸੋ ਅੱਜ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਜਿਹੜੇ ਫੰਡ ਭੇਜੇ ਨੇ, ਉਹਨਾਂ ਦੇ ਨਾਲ ਇਹ ਜਿਹੜੀ ਸੜਕ ਦਾ ਕੰਮ ਹੈ ਨਿਰਮਾਣ ਦਾ ਆਪਾਂ ਅੱਜ ਸ਼ੁਰੂ ਕਰਵਾਇਆ। ਇਹ ਤਕਰੀਬਨ ਛੇ ਕਿਲੋਮੀਟਰ ਦੀ ਜਿਹੜੀ ਸੜਕ ਆ ਦਸੂਹਾ ਤੋਂ ਠੱਕਰ ਤੱਕ ਜਾਂਦੀ ਹੈ ਔਰ ਤਕਰੀਬਨ ਇੱਕ ਕਰੋੜ ਚੌਦਾਂ ਲੱਖ ਰੁਪਏ ਸੜਕ ਦੇ ਉੱਤੇ ਜਿਹੜਾ ਖਰਚ ਕੀਤਾ ਜਾਣਾ ਹੈ। ਚੁਰਾਨਵੇਂ ਲੱਖ ਰੁਪਈਆ ਜਿਹੜਾ ਇਹਦੀ ਮੇਨ ਜਿਹੜੀ ਸੜਕ ਦੇ ਉੱਤੇ ਲੱਗਣਾ, ਬਾਕੀ ਜਿਹੜੀ ਰਿਮੇਨਿੰਗ ਅਮਾਉਂਟ ਆ ਉਹ ਪੰਜ ਸਾਲ ਜਿਹੜੀ ਮੇਨਟੇਨੈਂਸ ਆ ਉਹ ਵੀ ਠੇਕੇਦਾਰ ਦੀ ਹੋਣੀ ਆ। ਪੰਜ ਸਾਲ ਕਿਤੋਂ ਵੀ ਸੜਕ ਜਿਹੜੀ ਟੁੱਟੂਗੀ ਉਹ ਠੇਕੇਦਾਰ ਦੀ ਜ਼ਿੰਮੇਵਾਰੀ ਹੋਊਗੀ ਕਿ ਉਹ ਜਿਹੜੇ ਪੈਸੇ ਬਾਕੀ ਆ ਉਹਨਾਂ ਦੇ ਵਿੱਚ ਉਹ ਰਿਪੇਅਰ ਕਰਵਾ ਕੇ ਦੇਵੇ। ਇਸੇ ਕਰਕੇ ਸੜਕਾਂ ਦਾ ਕੰਮ ਜਿਹੜਾ ਲੇਟ ਹੋਇਆ ਕਿ ਠੇਕੇਦਾਰ ਕੰਮ ਕਰਨ ਤੋਂ ਜਿਹੜੇ ਭੱਜਦੇ ਸੀਗੇ ਕਿ ਪੰਜ ਸਾਲ ਅਸੀਂ ਮੇਨਟੇਨੈਂਸ ਨਹੀਂ ਕਰ ਸਕਦੇ, ਪਰ ਮੁੱਖ ਮੰਤਰੀ ਸਾਹਿਬ ਵੱਲੋਂ ਸਿੱਧੀਆਂ ਹਦਾਇਤਾਂ ਸੀਗੀਆਂ ਵੀ ਠੇਕਾ ਉਹਨੂੰ ਹੀ ਮਿਲੂਗਾ ਜਿਹੜਾ ਪੰਜ ਸਾਲ ਇਹਦੀ ਮੇਨਟੇਨੈਂਸ ਕਰੂਗਾ। ਸੋ ਇਸ ਕਰਕੇ ਉਹ ਖਰਚਾ ਵੀ ਵਿੱਚ ਪਾ ਕੇ ਇੱਕ ਕਰੋੜ ਚੌਦਾਂ ਲੱਖ ਦਾ ਜਿਹੜਾ ਕੰਮ ਆ ਇਹ ਟੋਟਲ ਸੜਕ ਦਾ ਹੈ।